ਇਹ ਤਾਂ ਵੀਰੇ ਮੈਂ ਤਾਂ ਸਟਾਰਟ ਕਰਿਆ ਸੀ, 70 ਤੋਂ ਸਟਾਰਟ ਹੋਈ ਸੀਗੀ।
ਅੱਛਾ ਬਾਈ।
1.25 ਲੱਖ ਤੱਕ ਦੀ ਗਾਂ ਆਈ ਮਤਲਬ ਹੁਣ।
ਅੱਛਾ ਬਾਈ, ਤੇ
ਖਰਚਾ ਬਹੁਤ ਜ਼ਿਆਦਾ ਘੱਟ ਆਉਂਦਾ ਦੂਸਰੇ ਨਾਲੋਂ।
ਠੀਕ ਹੈ।
ਇਹਦੇ ਵਿੱਚ ਤਪਦਾ ਨਹੀਂਗਾ ਜਿਹੜਾ ਬਾਂਸ ਦਾ ਸ਼ੈੱਡ ਹੈ। ਜਿਹੜਾ ਆਪਣਾ ਚਾਦਰਾਂ ਹੁੰਦੀਆਂ ਨੇ ਉਹ ਤਪ ਜਾਂਦੀਆਂ ਨੇ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਆ ਆਪਣੇ ਪਿੰਡ ਦੇ ਵਿੱਚ, ਪਿੰਡ ਘਾਸੀ ਵਾਲਾ ਦੇ ਵਿੱਚ। ਇੱਥੇ ਇੱਕ ਬਾਈ ਨੇ ਨਵਾਂ ਡੇਅਰੀ ਫਾਰਮ ਸ਼ੁਰੂ ਕੀਤਾ ਗਾ ਤੇ ਬਾਈ ਹੋਰਾਂ ਦੇ ਵਿੱਚ ਸ਼ੈੱਡ ਪਹਿਲਾਂ ਵੀ ਪਾਇਆ ਹੋਇਆ ਸੀਗਾ ਤੇ ਬਾਈ ਹੋਰਾਂ ਨੇ ਪਸ਼ੂ ਅੱਗੇ ਵਧਾਏ ਨੇਗੇ ਤੇ ਬਾਈ ਹੋਰਾਂ ਨੇ ਅੱਜ ਨਵਾਂ ਸ਼ੈੱਡ ਪਾਇਆਗਾ। ਇਹ ਸ਼ੈੱਡ ਜਿਹੜਾ ਸਾਰਾ 4-5 ਹਜ਼ਾਰ ਰੁਪਏ ਦੇ ਵਿੱਚ ਬਾਈ ਹੋਰਾਂ ਨੇ ਕੰਪਲੀਟ ਕੀਤਾਗਾ। ਤੇ ਆਪਾਂ ਦੇਖੋ ਸ਼ੈੱਡ ਸਾਰਾ ਵਧੀਆ ਗਾ, ਜਿਹੜਾ ਆਪਾਂ ਬਾਂਸ ਦਾ ਸ਼ੈੱਡ ਹੈਗਾ ਉਹ ਪਾਇਆ ਬਾਈ ਹੋਰਾਂ ਨੇ। ਤੇ ਆਪਾਂ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹਤੇ ਕਿੰਨਾ ਖਰਚਾ ਆ ਗਿਆ, ਕਿੰਨੇ ਸਮੇਂ ਦੇ ਵਿੱਚ ਇਹ ਸ਼ੈੱਡ ਪੈ ਗਿਆ। ਆਪਾਂ ਸਾਰੀ ਗੱਲਬਾਤ ਬਾਈ ਹੋਰਾਂ ਦੇ ਨਾਲ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਤੇ ਬਾਈ ਜਿਹੜਾ ਇਹ ਸ਼ੈੱਡ ਪਾਇਆਗਾ, ਇਹ ਤੇ ਖਰਚਾ ਕਿੰਨਾ ਆ ਗਿਆ ਬਾਈ ਆਪਣਾ?
ਸਾਰਾ 5 ਤੋਂ 6 ਹਜ਼ਾਰ ਰੁਪਏ ਖਰਚਾ ਆਇਆ ਟੋਟਲ ਆਲ।
ਅੱਛਾ ਬਾਈ, ਕਿੰਨੇ ਟਾਈਮ ਦੇ ਵਿੱਚ ਸ਼ੈੱਡ ਬਣ ਗਿਆ ਆਪਣਾ ਬਾਈ ਇਹ?
ਇਹ ਸ਼ੈੱਡ ਇੱਕ ਦਿਨ ਦੇ ਵਿੱਚ ਤਿਆਰ ਹੋ ਗਿਆ ਵੀਰੇ।
ਇੱਕ ਦਿਨ ਦੇ ਵਿੱਚ ਬਾਈ?
ਹਾਂ ਹਾਂ।
ਅੱਛਾ, ਕਿਵੇਂ ਬਾਈ ਇਹ ਦੂਜੇ ਸ਼ੈੱਡ ਤੇ ਇਹਦੇ ਸ਼ੈੱਡ ਦੇ ਵਿੱਚ ਫਰਕ ਕੀ ਲੱਗਿਆ ਬਾਈ ਤੁਹਾਨੂੰ?
ਫਰਕ ਇਹਦੇ ਵਿੱਚ ਇਹ ਹੈ, ਇੱਕ ਤਾਂ ਇਹ ਗਰਮੀ ਦੇ ਵਿੱਚ ਤਪਦਾ ਨਹੀਂਗਾ ਜਿਹੜਾ ਬਾਂਸ ਦਾ ਸ਼ੈੱਡ ਹੈ। ਜਿਹੜਾ ਆਪਣਾ ਚਾਦਰਾਂ ਹੁੰਦੀਆਂ ਨੇ ਉਹ ਤਪ ਜਾਂਦੀਆਂ ਨੇ, ਇਹ ਗਰਮੀ ਦੇ ਵਿੱਚ ਤਪਦਾ ਨਹੀਂਗਾ, ਠੰਡਾ ਰਹਿੰਦਾ।
ਠੀਕ ਹੈ ਜੀ।
ਬਾਕੀ ਇਹ ਤੇ ਖਰਚਾ ਬਹੁਤ ਜ਼ਿਆਦਾ ਘੱਟ ਆਉਂਦਾ ਦੂਸਰੇ ਨਾਲੋਂ।
ਠੀਕ ਹੈ ਬਾਈ ਜੀ। ਤੇ ਬਾਈ ਡੇਅਰੀ ਫਾਰਮ ਸ਼ੁਰੂ ਕਰਨ ਦੇ ਪਿੱਛੇ ਤੁਹਾਡਾ ਕੀ ਕਾਰਨ ਸੀਗਾ? ਤੁਹਾਨੂੰ ਕੀ ਲੱਗਿਆ ਵੀ ਆਪਾਂ ਨੂੰ ਡੇਅਰੀ ਫਾਰਮ ਸ਼ੁਰੂ ਕਰਨਾ ਚਾਹੀਦਾ ਹੈਗਾ?
ਡੇਅਰੀ ਫਾਰਮ, ਇੱਕ ਤਾਂ ਮੇਰੀ ਖੁਦ ਦੀ ਡੇਅਰੀ ਹੈਗੀ, ਠੀਕ ਹੈ, ਮੈਂ ਖੁਦ ਦੁੱਧ ਖਰੀਦਦਾ, ਖੁਦ ਦੁੱਧ ਪਾਉਂਦਾ ਹੈਗਾ, ਠੀਕ ਹੈ। ਦੂਸਰਾ ਦੁੱਧ ਦੇ ਵਿੱਚ ਹੈ ਜਿਹੜਾ ਸਭ ਤੋਂ ਵੱਧ ਬੈਨੀਫਿਟ ਹੈਗਾ।
ਅੱਛਾ ਬਾਈ ਜੀ। ਤੇ ਬਾਈ ਪਸ਼ੂ ਆਪਾਂ ਨੇ ਆਪਣੇ ਲਵੇ ਪਹਿਲਾਂ ਘਰ ਦੇ ਹੈਗੇ ਸੀ ਕਿ ਆਪਾਂ ਨੇ ਪਰਚੇਜ ਕੀਤੇ ਨੇਗੇ?
ਨਹੀਂ ਨਹੀਂ ਬਾਈ, ਸਾਰੇ ਪਰਚੇਜ ਕੀਤੇ ਨੇ, ਇੱਕ ਵੀ ਪਸ਼ੂ ਆਪਣੇ ਘਰ ਦਾ ਨਹੀਂ ਹੈਗਾ ਸੀ ਪਹਿਲਾਂ।
ਅੱਛਾ ਬਾਈ, ਤੇ ਆਪਣਾ ਬਾਈ ਤੂੜੀ ਹੋ ਗਿਆ, ਜਿਹੜਾ ਅਚਾਰ ਹੋ ਗਿਆ ਜਾਂ ਕੋਈ ਹੋਰ ਦਾਣਾ, ਉਹ ਬਾਈ ਉਹ ਵੀ ਪਰਚੇਜ ਕਰ ਤੇ ਬਈ ਹੁਣ ਤੁਸੀਂ ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਸਾਰਾ ਕੁਛ ਆ ਜਿਹੜਾ ਉਹ ਸਾਰਾ ਹੀ ਮੁੱਲ ਦਾ ਹੈਗਾ, ਤੁਸੀਂ ਖਰੀਦਿਆ, ਤੁਹਾਡੇ ਲਈ ਘਰ ਦਾ ਕੁਛ ਨਹੀਂ ਸੀਗਾ।
ਉਹ ਸਾਰਾ ਪਰਚੇਜ ਕੀਤਾ ਵੀਰੇ ਇਕੱਲਾ ਇਕੱਲਾ।
ਤੇ ਬਈ ਤੁਹਾਨੂੰ ਇਹ ਚੋਂ ਕੋਈ 2 ਰੁਪਏ ਬਚਦੇ ਹੈਗੇ ਨੇ ਕਿ ਨਾ?
ਵੀਰੇ ਬਹੁਤ ਵਧੀਆ ਬੈਨੀਫਿਟ ਹੈ ਜੇ ਸਹੀ ਤਰੀਕੇ ਨਾਲ ਚੱਲੋਗੇ। ਜੇ ਸਹੀ ਤਰੀਕੇ ਨਾਲ ਨਹੀਂ ਚੱਲੋਗੇ ਫਿਰ ਕੋਈ ਬੈਨੀਫਿਟ ਨਹੀਂ, ਜੇ ਸਹੀ ਤਰੀਕੇ ਨਾਲ ਚੱਲਾਂਗੇ ਤਾਂ ਬਹੁਤ ਵਧੀਆ ਬੈਨੀਫਿਟ ਹੈਗਾ।
ਠੀਕ ਹੈ। ਤੇ ਬਈ ਆਪਣੇ ਲਈ ਪਸ਼ੂ ਕਿੰਨੇ ਨੇ ਸਾਰੇ ਹੁਣ?
ਇਸ ਟਾਈਮ 5 ਪਸ਼ੂ ਨੇਗੇ।
ਅੱਛਾ ਬਈ, ਤੇ ਬਈ ਆਪਾਂ ਨੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਖਰੀਦੇ ਸੀਗੇ ਬਈ ਉਹ ਵੀ ਪੈਸਿਆਂ ਦੇ ਵਿੱਚ ਆਪਾਂ?
ਪੈਸੇ ਤਾਂ ਵੀਰੇ ਮੈਂ ਤਾਂ ਸਟਾਰਟ ਕਰਿਆ ਸੀ, 70 ਤੋਂ ਸਟਾਰਟ ਹੋਈ ਸੀਗੀ।
ਅੱਛਾ ਬਈ।
1.25 ਲੱਖ ਤੱਕ ਦੀ ਗਾਂ ਆਈ ਮਤਲਬ ਹੁਣ।
ਅੱਛਾ ਬਾਈ, ਤੇ ਵੱਧ ਦੁੱਧ ਵਾਲੀ ਗਾਂ ਆਪਣੇ ਲਈ ਕਿੰਨੇ ਲੀਟਰ ਵਾਲੀ ਆ?
ਇਸ ਟਾਈਮ 30 ਲੀਟਰ ਵਾਲੀਆਂ ਨੇ ਦੋ ਗਾਵਾਂ ਵੱਧ ਦੁੱਧ ਵਾਲੀਆਂ।
ਅੱਛਾ ਬਾਈ, ਦੋ ਗਾਵਾਂ 30 ਲੀਟਰ ਵਾਲੀਆਂ ਨੇਗੀਆਂ। ਤੇ ਬਾਈ ਵੀ ਫਾਇਦੇ ਵਾਲਾ ਕੰਮ ਆਗਾ।
ਹਾਂ ਹਾਂ ਹਾਂ, ਬਹੁਤ ਵਧੀਆ ਬਾਈ, ਬਹੁਤ ਜ਼ਿਆਦਾ।
ਦੇਖੋ ਬਾਈ ਜੀ, ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰੀ ਆ ਬਾਈ, ਜੇ ਆਖਰ ਨੂੰ ਫਾਇਦੇ ਵਾਲਾ ਕੰਮ ਸੀਗਾ ਤਾਂ ਹੀ ਬਾਈ ਹੋਰਾਂ ਨੇ ਸਾਰਾ ਕੁਝ ਬਾਈ ਹੋਰਾਂ ਕੋਲੇ ਮੁੱਲ ਦਾ ਗਾ। ਜਿਹੜੇ ਬਾਈ ਕਹਿੰਦੇ ਹੁੰਦੇ ਨੇ ਵੀ ਇਹਦੇ ਵਿੱਚੋਂ ਕੁਝ ਬਚਦਾ ਨਹੀਂ ਹੈਗਾ ਜਾਂ ਕੁਝ ਵੀ ਲਾ ਲਓ ਵੀ ਸਾਨੂੰ ਕੰਮ ਨਹੀਂ ਕਰਨਾ ਹੈਗਾ, ਉਹ ਬਸ ਨਾ ਕੰਮ ਕਰਨ ਦੇ ਬਹਾਨੇ ਹੁੰਦੇ ਨੇਗੇ। ਬਾਈ ਹੋਰਾਂ ਲਵੇ ਹੁਣ ਕੁਝ ਵੀ ਆਪਦਾ ਨਹੀਂ ਹੈਗਾ, ਕਣਕ, ਮੱਕੀ, ਸਾਰਾ ਕੁਝ, ਅਚਾਰ, ਤੂੜੀ, ਸਾਰਾ ਕੁਝ ਬਾਈ ਹੋਰਾਂ ਨੇ ਮੁੱਲ ਖਰੀਦਦੇ ਨੇਗੇ ਤੇ ਬਾਈ ਹੋਰਾਂ ਨੂੰ ਸਾਰਾ ਕੁਝ ਹੀ ਬਚਦਾ ਗਾ।
ਤੇ ਤਾਂ ਕਰਕੇ ਤੁਹਾਨੂੰ ਬੇਨਤੀ ਆ ਵੀ ਡੇਅਰੀ ਫਾਰਮ ਵੱਲ ਲਾਓ, ਅੱਗੇ ਜਾ ਕੇ ਇਹ ਕਿੱਤਿਆਂ ਦੀ ਬਹੁਤ ਜ਼ਿਆਦਾ ਉਹ ਹੋਊਗੀ। ਦੁੱਧ ਲਾ ਲਓ ਆਪਣਾ ਹੁਣ ਜਿਹੜਾ 50-60 ਰੁਪਏ ਪੈਂਦਾ ਗਾ, ਉਹਦਾ 100 ਰੁਪਏ ਤੱਕ ਰੇਟ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ। ਜੇ ਤੁਹਾਡੇ ਨੇੜੇ ਕੋਈ ਸ਼ਹਿਰ ਹੈਗਾ ਗਾ ਤਾਂ ਤੁਸੀਂ ਉੱਥੇ ਵੀ ਪਾ ਸਕਦੇ ਹੋਗੇ। ਤੇ ਬਾਈ ਹੋਰਾਂ ਨੇ ਦੱਸਿਆ ਵੀ ਬਾਈ ਹੋਰਾਂ ਦੀ ਆਪਦੀ ਡੇਅਰੀ ਵੀ ਹੈਗੀ ਆ, ਬਾਈ ਹੋਰਾਂ ਨੂੰ ਆਪਦਾ ਵੀ ਉੱਧਰੋਂ ਕਮਿਸ਼ਨ ਆਉਂਦਾ ਗਾ ਤੇ ਇੱਧਰੋਂ ਦੁੱਧ ਪਾਉਂਦੇ ਨੇ। ਬਾਈ ਹੋਰੀ ਦੋਨੇ ਪੈਸੇ ਫਾਇਦਾ ਲੈਂਦੇ ਨੇਗੇ। ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਸਾਡੀ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਸੀਂ ਸਾਡੀ ਵੀਡੀਓ Facebook ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।